ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਚੱਲ ਚੱਲੀਏ ਫਿਰ ਨਾਥਾ।
ਹਾਂ, ਚਲੋ ਗੁਰੂ ਜੀ।
ਅੱਡੇ ਪਰ ਚੱਲੀਏ, ਅੱਡੇ ਪਰ।
ਹਾਂ, ਅੱਡੇ ਤੋਂ ਹੀ ਫਿਰ ਸਾਧਨ ਮਿਲੂ ਗੁਰੂ ਜੀ।
ਆਇਆ ਗੱਲ, ਫਿਰ ਬੱਸ ਵੀ ਆ ਚੱਲੀ ਏ, ਫਿਰ ਚੜ੍ਹ ਚੱਲਾਂਗੇ।
ਹਾਂ ਗੁਰੂ ਜੀ, ਠੰਡ ਬਹੁਤ ਆ।
ਅੱਜ ਬਣਿਆ ਕੋਈ ਰਾਸ਼ਨ ਪਾਣੀ ਕਿ ਨਾ?
ਗੁਰੂ ਜੀ, ਪਊਏ ਜੋਗਰੇ ਬਣ ਗਏ।
ਕੰਜਰ ਦਿਆ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ।
ਹਾਂ ਗੁਰੂ ਜੀ, ਕਿਤੇ ਕੋਈ ਸੁਣ ਲਏ।
ਕਈ ਵਾਰੀ ਕੋਈ ਸੁਣ ਲੈਂਦਾ, ਫਿਰ ਔਖਾ ਹੋ ਚੱਲੇਗਾ, ਹੈਂ।
ਹਾਂ, ਤੇ ਗੁਰੂ ਜੀ, ਆਪਾਂ ਬਿਸਤਰ ਕਿੱਥੇ ਬਦਲਣਾ?
ਬਿਸਤਰ ਤੂੰ ਐਂ ਕਰ, ਗਾਂਹ ਵਾਲੇ ਪਿੰਡ ਡੇਰਾ ਲਾ।
ਗਾਂਹ ਵਾਲੇ ਪਿੰਡ?
ਹਾਂ।
ਗੁਰੂ ਜੀ,
ਗਾਂਹ ਵਾਲੇ ਪਿੰਡ ਚੱਲੀਏ।
ਗੁਰੂ ਜੀ, ਇੱਕ ਬੱਸ ਤਾਂ ਆਮ ਹੀ ਆ ਗਈ।
ਆਏ, ਮੈਨੂੰ ਲੱਗਦਾ ਬੱਸ ਹੀ ਚੱਲੀ ਏ।
ਇਹ ਤਾਂ ਬੱਸ ਲੰਘ ਚੱਲੀ ਗੁਰੂ ਜੀ।
ਭੱਜ ਕੇ ਚੱਲੀਏ ਭਲਾ, ਕੀ ਆ, ਚੜ੍ਹ ਜਾਗੇ।
ਭੱਜਾ ਤਾਂ ਜਾਂਦਾ ਨਹੀਂ ਆਪਾਂ ਤੋਂ ਗੁਰੂ ਜੀ।
ਚੱਲ ਐਂ ਕਰ, ਫਿਰ ਅਗਲੀ ਬੱਸ ਤੇ ਚੱਲਾਂਗੇ। ਫਿਰ ਆਪਣੇ ਮੇਰੀ ਗੱਲ ਮੰਨ ਭਗਤਾ।
ਹਾਂਜੀ।
ਭਲਾ ਆਪਣੇ ਕੋਲੇ ਦਵਾਈ ਬੂਟੀ ਹੈ, ਜਿਹੜੇ ਹਿਸਾਬ ਨਾਲ ਕੋਈ ਲੈ ਕੇ ਤੇ ਰਾਜੀ ਨਹੀਂ ਹੈ।
ਅੱਜ ਕੱਲ ਗੁਰੂ ਜੀ ਵੈਦ ਬਹੁਤ ਹੋ ਗਏ।
ਇਹ ਵੀ ਗੱਲ ਤੇਰੀ ਠੀਕ ਏ।
ਘਰ ਘਰ ਤਾਂ ਵੈਦ ਆ।
ਹਾਂ, ਇਹ ਵੀ ਗੱਲ ਠੀਕ ਏ ਤੇਰੀ। ਭਲਾ ਐਂ ਕਰ, ਅੱਡੇ ਤੇ ਚੱਲੀਏ, ਕੀ ਆ, ਕੋਈ ਹੋਰ ਸਾਧਨ ਮਿਲ ਜੇ।
ਹਾਂ ਗੁਰੂ ਜੀ, ਪੈਸਾ ਤਾਂ ਨਾ ਲੱਗੂਗਾ ਜੇਬ ਚੋਂ?
ਹਾਂ, ਤੁਰ ਕੇ ਵਗ ਚੱਲੀਏ, ਮੈਂ ਤਾਂ ਕਹਿੰਦਾ ਤੁਰ ਕੇ ਵੀ ਠੀਕ ਏ।
ਹਾਂ ਹਾਂ ਗੁਰੂ ਜੀ, ਤੁਰੇ ਤਾਂ ਜਾਂਦੇ ਆ, ਹੋਰ ਤੂੰ ਕਾਸ ਤੇ ਚੜਿਆ?
ਨਹੀਂ, ਤੁਰੇ ਤਾਂ ਚੱਲਾਂਗੇ, ਐ ਤੇ ਕੋਈ ਡਰ ਵਾਲੀ ਗੱਲ ਨਹੀਂ ਹੈ। ਭਲਾ ਐਂ ਕਰ।
ਹਾਂ ਗੁਰੂ ਜੀ।
ਕਈ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬੱਚਾ ਨਹੀਂ ਹੁੰਦਾ, ਬੱਚ ਵੀ ਆਪਾਂ ਬੱਚੇ ਵਾਲੀ ਦਵਾਈ ਦਿਆ ਕਰੀਏ।
ਹਾਂ, ਉਹ ਵੀ ਦੁਕਾਨਦਾਰੀ ਚੱਲ ਜੂਗੀ।
ਕਈ ਕਈ ਬੰਦਿਆਂ ਦਾ ਚੁੜਕੂ ਦਾਣਾ ਕੰਮ ਨਹੀਂ ਕਰਦਾ।
ਹਾਂ ਹਾਂ।
ਇਹ ਆਪਾਂ ਫਿਰ ਦੂਜੀ ਦਵਾਈ ਦੇ ਦਿਆ ਕਰੀਏ, ਭੀਜੀ ਡੰਡੇ ਵਾਲੀ।
ਇਹ ਤੁਸੀਂ ਕਰੋ ਨਾ ਤਿਆਰ।
ਇਹ ਦਵਾਈ ਪਹਾੜਾਂ ਦੇ ਵਿੱਚ ਹੀ ਚੱਲਣਾ ਪੈਣਾ ਏ ਆਪਾਂ ਨੂੰ।
ਹੁਣ ਤਾਂ ਠੰਡ ਬਹੁਤ ਹੈ, ਫਿਰ ਜਾਇਆ ਨਹੀਂ ਜਾਣਾ।
ਉੱਥੋਂ ਕੋਈ ਸੱਪਾਂ ਦਾ ਲੱਗਦਾ ਸੁਰਮਾ ਵੀ ਲਿਆਈਏ, ਫਿਰ ਆਪਣੇ ਕੋਲੇ ਸੁਰਮੇ ਦੀ ਘਾਟ ਪਾਈ ਚੱਲੀ ਏ।
ਹਾਂ ਹਾਂ ਗੁਰੂ ਜੀ।
ਹੋਰ ਬਾਈ, ਹੋਰ ਕੀ ਹਾਲ ਚਾਲ ਜੇ?
ਗੁਰੂ ਜੀ। ਠੀਕ ਹੈ।
ਵਧੀਆ ਵਧੀਆ।
ਉਹ ਨਾੜੀ ਨੂੜੀ ਨਾਲ ਦੇਖ ਸਕਦੇ?
ਨਾੜੀ ਦੇਖ ਲਾਂਗੇ, ਬੜੀ ਗੱਲ ਏ।
ਗੁਰੂ ਜੀ, ਕੰਮ ਤਾਂ ਬਣ ਚੱਲਿਆ ਲੱਗਦਾ।
ਹਾਂ, ਦੇਖ ਸਹੀਏ ਭਲਾ।
ਹਾਂ ਹਾਂ ਹਾਂ।
ਐਂ ਕਰ, ਨਾੜੀ ਤੇ ਦੇਖ ਲਾਂਗੇ, ਅੱਡੇ ਤੇ ਚੱਲੀਏ ਫਿਰ।
ਤੇ ਬਾਬਾ ਜੀ, ਇੱਥੇ ਘਰੇ ਹੈ ਨਹੀਂ ਕੋਈ, ਤੈਨੂੰ ਆਟਾ ਪਾ ਦੇਣਾ।
ਬਹਿ ਜਾ ਭਗਤਾ, ਦਿਖਾ ਫੇਰ ਨਬਜ਼।
ਆਟਾ ਪਾਉਣ ਲੱਗਿਆ, ਆਟਾ ਪਵਾ ਲੈ।
ਹਾਂ, ਆਟਾ ਤਾਂ ਪਵਾ।
ਐਂ ਕਰ, ਲਿਫਾਫਾ ਨਹੀਂ ਹੈ, ਅਸੀਂ ਤੇ ਪੈਸੇ ਲੈਣੇ ਆ ਭਗਤਾ।
ਪੈਸੇ ਦੇ ਦੇਣੇ ਬਾਬਾ ਮਹਾਰਾਜ ਜੀ।
ਚੱਲ ਪੈਸੇ ਦੇ ਦੇ ਫਿਰ ਤਾਂ ਬੱਲੇ ਬੱਲੇ ਹੋ ਚੱਲੀ।
ਇੱਥੇ ਪਾ ਦੇ ਭਗਤਾ।
ਹਾਂ, ਇੱਥੇ ਪਾ ਦੇ।
ਭਲਾ ਕਰੇ ਤੇਰਾ ਪਰਮਾਤਮਾ।
ਜੀਂਦਾ ਰਹੇ, ਜੀਂਦਾ ਰਹੇ।
ਬਾਬਾ, ਹੱਥ ਦੇਖਿਓ ਮਾੜਾ ਜਿਹਾ।
ਦੇਖੇਗਾ ਭਲਾ ਚੇਲਿਆ?
ਨਾ, ਤੁਸੀਂ ਦੇਖੋ ਗੁਰੂ ਜੀ।
ਚੱਲ ਮੈਂ ਦੇਖ ਲੈਣਾ, ਬਹਿ ਜਾ ਫਿਰ।
ਬੈਠੇ।
ਚਲੋ ਬਹਿ ਚੱਲੋ ਫਿਰ। ਆ ਜਾ, ਜਾ, ਜਾ। ਤੇਰਾ ਹੱਥ ਤੇ ਬੱਚੇ ਭਲਾ ਦੋ ਨੇ ਤੇਰੇ?
ਬੱਚੇ ਤਿੰਨ ਹੈ ਮਹਾਰਾਜ।
ਤਿੰਨ ਨੇ?
ਥੋੜ੍ਹਾ ਜਿਹਾ ਦੇਖ ਕੇ ਗੁਰੂ ਜੀ, ਦੇਖ ਕੇ।
ਅੱਛਾ। ਬੱਲੇ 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 ਭਗਤਾ, ਤੇਰੇ ਤੇ ਬੜੇ ਦਰੂਨੀ ਰੋਗ ਪੈਦਾ ਹੋ ਚੱਲੇ ਨੇ।
ਅੱਛਾ ਮਹਾਰਾਜ ਜੀ।
ਬੜੇ ਦਰੂਨੀ ਰੋਗ।
ਅੱਛਾ ਜੀ।
ਤੂੰ ਐਂ ਕਰਿਆ ਕਰ, ਇੱਕ ਦਿਨ ਛੱਡ ਕੇ ਟ੍ਰਿਪ ਲਾਇਆ ਕਰ, ਡੇਲੀ ਤੇ ਹੋ ਚੱਲਿਆ। ਫਿਰ ਤੇਰਾ ਡੇਲੀ ਦਾ ਕੰਮ ਹੋ ਚੱਲਿਆ।
ਹਾਂ ਬਾਬਾ।
ਇਹ
ਸੱਚ ਦੱਸੀਂ ਕਿ?
ਸੱਚ ਹੈ ਬਾਬਾ ਜੀ।
ਜਮਾ ਝੂਠ ਨਾ ਬੋਲੀਂ, ਸਾਧੂ ਦੇ ਕੋਲ ਤੇਰੇ ਨਾਲ ਮੋਹ ਦਾ ਪਿਆਰ ਪੈ ਚੱਲਿਆ।
ਨਾ ਬਾਬਾ ਜੀ, ਸੱਚ ਹੈ, ਸੱਤ ਵਚਨ ਹੈ ਜੀ।
ਜਿਹੜੀ ਗੱਲ ਅਸੀਂ ਕਹਾਂਗੇ ਉਹੀ ਦੱਸਣੀ ਤੂੰ।
ਸੱਚ ਹੈ ਜੀ।
ਜਿਹੜੀ ਗੱਲ ਹੋਊਗੀ ਸੱਚ।
ਜਮਾ ਸੱਚ ਦੱਸੂੰ ਬਾਬਾ ਜੀ।
ਨਹੀਂ ਤੇ ਫੇਰ ਰਾਤ ਨੂੰ ਮੇਰਾ ਗੁਰੂ ਜੀ ਬੜਾ ਡਰਾਏਗਾ।
ਇੱਕ ਗੱਲ ਹੋਰ ਏ ਭਲਾ ਗੁਰਮੁਖਾ।
ਹਾਂ ਬਾਬਾ।
ਭਲਾ ਤੇਰਾ ਕਈ ਵਾਰੀ ਸੁਪਨੇ 'ਚ ਵੀ ਹੋ ਜਾਂਦਾ ਹੈ?
ਹੋ ਜਾਂਦਾ ਬਾਬਾ।
ਅੱਛਾ।
ਹਾਂ।
ਇਹ ਫਿਰ ਇਹਨੂੰ ਆਪਾਂ ਗੁਰਦਿਆਲ ਸਿਆਂ ਦੂਜੀ ਦਵਾਈ ਦਈਏ, ਨਿੱਤ
ਮੈਨੂੰ ਕੋਈ ਦਵਾ ਕਰਨ ਦੀ ਦਵਾਈ ਦਿਓ ਨਾ।
ਤੈਨੂੰ ਦੇਸੀ ਦਵਾਈ ਦੇ ਚੱਲਾਂਗੇ, 1100 ਦੀ ਦਵਾਈ ਆਊ।
ਉਧਾਰ ਕਰ ਲਓਗੇ ਬਾਬਾ?
ਉਧਾਰ ਤੇ ਕੋਈ ਅਸੀਂ ਕੰਜਰ ਦਾ ਕੋਈ ਹੱਟ ਖੋਲ੍ਹ ਰੱਖੀ ਏ?
ਐ ਨਾ, ਕੁਛ ਨਾ ਕੁਛ ਤਾਂ ਲੈ ਜਾਓ ਚੱਲ।
ਹਾਂ, ਅੱਧ ਪਛਾਤਾ ਦੇਣਾ।
ਅੱਧ ਪਛਾਤਾ ਦੇ ਦੇਣਾ।
ਅੱਧ ਦੇ, ਫੇਰ ਸਾਡਾ ਖਰਚਾ ਪਾਣੀ ਕਿਵੇਂ ਚੱਲੇਗਾ?
ਅੱਧ।
ਚੱਲ ਮੈਂ ਤੈਨੂੰ ਦੱਸਦਾ, ਇਹਨੂੰ ਨਿੱਤ ਘੁੱਟਣੀ ਦੀ ਦਵਾਈ ਦੇ ਫਿਰ ਭਗਤਾ।
ਹਾਂ ਹਾਂ ਗੁਰੂ ਜੀ, ਉਹੀ ਦਿਓ।
ਉਹੀ ਦੇ ਦਈਏ?
ਹਾਂ ਹਾਂ, ਉਹੀ ਫਾਇਦਾ ਕਰੇਗੀ।
ਐਂ ਕਰੀਂ ਫਿਰ।
ਹਾਂ ਬਾਬਾ।
ਇਹ ਦੁੱਧ ਦੇ ਨਾਲ ਲੈਣੀ ਏ।
ਲੈ ਲਾਂ, ਦੁੱਧ ਤਾਂ ਹੈਗਾ ਬਾਬਾ।
ਦੁੱਧ ਹੈਗਾ ਏ?
ਹੈਗਾ ਜੀ।
ਗਊ ਦਾ ਦੁੱਧ ਹੋਵੇ।
ਗਊ ਦਾ ਦੁੱਧ ਮਗਰ।
ਗਊ ਦਾ ਭਾਲ ਲਾਂਗੇ ਬਾਬਾ।
ਗਊ ਦੇ ਮਗਰ ਵੱਛਾ ਹੋਵੇ।
ਭਾਲ ਲਾਂਗੇ ਬਾਬਾ।
ਉਹਦੇ ਦੁੱਧ ਨਾਲ ਲੈਣੀ ਏ ਸਵੇਰੇ ਨਿਰੰਨੇ ਕਾਲਜੇ।
ਅੱਛਾ ਬਾਬਾ, ਭਾਲ ਲਾਂਗੇ।
ਤੈਨੂੰ ਦੇ ਚੱਲਿਆ ਮੈਂ ਦਵਾਈ, ਬੜੀ ਇੱਕ ਨੰਬਰ ਦੇ ਕੇ ਜਾ।
ਅੱਛਾ ਬਾਬਾ।
ਇਹਦੇ ਨਾਲ ਦਿਲ ਦਾ ਮੋਹ ਪੈ ਗਿਆ ਬਸ। ਊਂ ਅਸੀਂ ਕਿਸੇ ਨੂੰ ਦਵਾਈ ਦੇ ਕੇ ਰਾਜ਼ੀ ਨਹੀਂ ਹੈ।
ਅੱਛਾ ਬਾਬਾ।
ਹਾਂ।
ਬਾਬਾ, ਇੱਕ ਗੱਲ ਹੋਰ।
ਕਿਸਮਤ ਭਗਤਾ ਖੁੱਲ੍ਹ ਗਈ ਲੱਗਦਾ।
ਕਦੇ ਯਾਦ ਕਰੇਗਾ ਬਾਬਿਆਂ ਨੂੰ ਵੀ ਬਾਬੇ ਟੱਕਰੇ ਸੀ।
ਬਹੁਤ। ਪਿੰਡ ਕਿਹੜਾ ਬਾਬਾ ਆਪਣਾ?
ਪਿੰਡ ਸਾਡਾ ਗਿੱਦੜਬਾਹੇ ਕੋਲੇ ਪੈਂਦਾ ਹੈ।
ਅੱਛਾ।
ਬੜੀ ਦੂਰੋਂ ਆਏ ਆ ਬਾਬੇ।
ਸਿੰਗੀ ਵੀ ਹੈਗੀ ਬਾਬਾ ਤੁਹਾਡੇ ਕੋਲ, ਦੋ ਗਿੱਦੜ ਸਿੰਗੀ?
ਗਿੱਦੜ ਸਿੰਗੀ ਸਾਡੇ ਕੋਲੇ ਸਾਰੀਆਂ ਚੀਜ਼ਾਂ ਹੀ ਨੇ ਭਗਤਾ, ਅਸੀਂ ਕਿਸੇ ਉਹ ਤੇਰਾ ਭਲਾ ਹੋ ਜੇ।
ਇੱਕ ਮਿੰਟ। ਅੱਛਾ।
ਪੜਦਾਦਾ ਗੁਰੂ ਸੀ।
ਅੱਛਾ ਜੀ ਬਾਬਾ।
ਮੈਨੂੰ ਲੱਗਦਾ ਗੁਰਦਿਆਲ ਸਿਆਂ ਉਹ ਤੇ ਪਿਛਲੇ ਘਰੀਂ ਰਹਿ ਚੱਲੀ ਏ ਦਵਾਈਆਂ ਵਾਲਾ ਟੈਂਕੀ ਕੇਸ।
ਕੋਈ ਹੋਰ ਦੇ ਦੇ, ਇਹਨੂੰ ਕੀ ਪਤਾ ਲੱਗਦਾ ਹੈਗਾ।
ਹੈਂ?
ਹੋਰ ਦਵਾਈ ਦੇ ਦੇ ਕੋਈ।
ਇਹ ਥੌਲੇ ਨਾਲ ਨਹੀਂ ਕੰਮ ਚੱਲਣਾ ਭਲਾ।
ਥੌਲਾ ਪਾ ਦੇ ਬਾਬਾ, ਇੱਕ ਗੱਲ ਹੋਰ ਹੈ ਜੀ, ਮੈਂ ਦਾਰੂ ਪੀਣਾ ਜੀ।
ਦਾਰੂ ਤੇ ਫਿਰ ਛੱਡਣੀ ਪੈਣੀ ਏ ਸਵਾ
ਬਾਬਾ, ਮੈਂ ਦਾਰੂ ਪੀਣਾ ਜੀ, ਦਾਰੂ ਪੀਣਾ ਬਾਬਾ, ਦਾਰੂ ਦਾ ਪਵਾ ਕਰ ਦਿਓ, ਹੋਰ ਤਾਂ ਮੈਂ ਭਾਵੇਂ ਪੈਸੇ ਮੈਨੂੰ ਕੋਈ 1100 ਦੇ 2100 ਦੇ ਦਿਓ।
ਦਾਰੂ ਤਾਂ ਭੈਣ ਦਾ ਡੰਡਾ ਜਾਵੇ, ਅਸੀਂ ਵੀ ਪੀਂਦੇ ਆਂ ਕਿ ਨਹੀਂ?
ਹਾਂ।
ਤੈਨੂੰ ਐਂ ਕਰ।
ਬਾਬਾ, ਫਿਰ ਮੈਂ ਲਿਆ ਨਾ ਰੱਖਾਂ ਦੇਸੀ
ਨਹੀਂ, ਦਾਰੂ ਮੈਂ ਤੈਨੂੰ
ਇੱਕ ਮਾਸ ਮਿੱਟੀ ਨਹੀਂ ਖਾਣਾ ਨਾਲ।
ਹਾਂ, ਇਹ ਤੈਨੂੰ ਮੈਂ ਦੱਸਦਾ, ਤੈਨੂੰ ਥੌਲਾ ਪਾ ਦਿੰਨੇ ਆਂ।
ਪਾ ਦਿਓ ਬਾਬਾ ਜੀ।
ਭਾਈ ਆ ਫਿਰ ਜੋੜੇ ਲਾਹ ਲਈਏ।
ਜੋੜੇ ਲਾਹ ਲਈਏ।
ਆ ਜਾ, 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 ਜਾ। ਲੈ ਗੁਰਦਿਆਲ ਸਿਆਂ ਫਿਰ ਐਂ ਕਰੀਂ, ਆਥਣੇ ਮਿੱਠਾ ਵੰਡ ਦੀਂ।
ਵੰਡ ਦੂੰ ਬਾਬਾ ਜੀ।
ਹਾਂ।
ਉਹ ਗੁੜ ਦੀ ਡਲੀ ਬਣਦੀ ਭਾਵੇਂ।
ਲੈ ਗੁਰਦਿਆਲ ਸਿਆਂ ਫਿਰ ਖੁੰਡੇ ਨਾਲ ਪਾ ਦੀਂ।
ਐਸੇ ਨਾਲ ਆਪਣੇ ਪੜਦਾਦੇ ਗੁਰੂ ਦੀ ਖੁੰਡੀ ਨਾਲ ਗੁਰੂ ਜੀ।
ਵਜੀ ਨਾਲ।
ਬਾਬਾ, ਇਹ
ਨਹੀਂ, ਨਹੀਂ, ਥੌਲਾ ਪਾਉਣੇ ਆ, ਡਰੀਂ ਨਾ,
ਘਬਰਾਉਣਾ ਨਹੀਂ
ਬੇਟਾ। ਬਾਬਾ, ਹੈ ਨਹੀਂ।
ਬਹਿ ਜਾ, ਬਹਿ ਜਾ, ਡਰ ਵਾਲੀ ਕੋਈ ਗੱਲ ਨਹੀਂ।
ਅੱਛਾ।
ਬਹਿ ਜਾ, ਬਹਿ ਜਾ।
ਬਹਿ ਜਾ ਬਾਬਾ।
ਬਹਿ ਜਾ।
ਅੱਖਾਂ ਮੀਚ ਲੈ ਭਗਤਾ।
ਅੱਖਾਂ ਮੀਚ ਲੈ।
ਲੁੱਲੀ ਚੱਲੇ, ਲੁੱਲੀ ਚੱਲੇ, ਰਾਤ ਨੂੰ ਰਜਾਈ ਦੇ ਵਿੱਚ ਨਾ ਹੱਲੇ। ਤੇਰਾ ਲੈ ਜੇ ਝਾੜਾ ਤੇ ਤੇਰਾ ਸੰਦ ਹੋ ਜੇ ਬੜਾ ਡਾਊਨ ਟੋਨ ਮਾਰਾ।
ਬਾਬਾ।
ਬੱਲੇ ਬੱਲੇ ਬੱਲੇ। ਜਾ ਬਾਈ, ਜਿਹੜੇ ਥੋੜਾ ਪਾਤਾ ਇੱਕ ਲੱਭੜ।
ਹਾਂ ਬਾਬਾ ਜੀ।
ਮੈਂ ਕਹਿੰਦਾ ਗੱਲਾਂ ਕਿਹੜੀਆਂ ਕਰਦਾ।
ਰਾਤ
ਡਰਦਾ ਨਹੀਂ ਪੱਕਾ ਇਸ ਤੋਂ ਬਾਅਦ।
ਹੈਂ ਬਾਬਾ ਡਰ ਪੈਂਦਾ ਬਾਬਾ, ਉਹ ਵੀ ਥੋੜਾ ਪਾ
ਸੁਖਣੇ ਵਿੱਚ ਡਰ ਪੈ ਜਾਂਦਾ।
ਹਾਂ,
ਦੇ।
ਉਹ ਵੀ ਪਾਤਾ, ਹੁਣ ਕੋਈ ਚੱਕਰ ਹੀ ਨੀ, ਪਰਵਾਹ ਨਾ ਮੰਨੀ ਜੀ ਜੀ।
ਹੈਂ ਚੱਲ ਤੁਹਾਨੂੰ ਪਿੱਛੇ ਦੇ ਦੀ ਬਾਬਾ, ਬਾਬਾ ਵਾਪਸ ਤਾਂ ਮੋੜ ਦੂੰ ਮੇਰੇ ਹੱਥ ਨੇ ਜੋ ਕਿ ਆਪਾਂ ਕਰ ਲਾਂਗੇ
ਤੇਰਾ ਜ਼ਿੰਦਗੀ ਦਾ
ਤੇ ਭਗਤਾ ਫਿਰ ਅਸੀਂ ਕਿੱਧਰ ਜਾਵਾਂਗੇ?
ਸਰ। ਤੁਸੀਂ ਮੁੜਦੇ ਹੋਏ ਆ ਜਾਓ ਜੀ ਬਾਬਾ ਜੀ।
ਤੇਰਾ ਜ਼ਿੰਦਗੀ
ਨਾ ਨਾ, ਇਹ ਨਹੀਂ ਗੱਡੀ ਚੱਲਣੀ।
ਆ ਕੰਜਰ ਦਾ ਕਿਹੜਾ ਸਕੂਟਰ ਵਾਲਾ
ਇਹ ਤਾਂ ਬਾਹਰੋਂ ਹੈ ਬਾਬਾ ਜੀ, ਉਹਨਾਂ ਦਾ ਮੁੰਡਾ ਕਨੈਕਟਰ ਹੈਗਾ ਲੱਗਿਆ ਹੋਇਆ।
ਰਾਈਟ।
ਅੱਛਾ,
ਹਾਂ ਹੇਤ ਮਿੱਤਰ।
ਇਹ ਫਿਰ ਇਹਨੂੰ ਪਤਾ ਹੂੰ ਭਲਾ ਗੁਰਮੁਖਾ ਬਾਤ ਕਰੋ ਕਾਊ
ਹਾਂ ਹਾਂ ਹਾਂ, ਕਨੈਕਟਰ ਨੂੰ ਪਤਾ ਬਾਬਾ ਜੀ, ਪੁੱਛ ਕੇ ਦੱਸਾਂ।
ਪਤਾ ਹੂੰ, ਪੁੱਛ ਲੈ।
ਹਾਂ, ਪੁੱਛੇ ਨੂੰ।
ਸਾਡੀ ਬੱਸ ਹੀ ਲੰਘ ਚੱਲੀ ਏ।
ਕਿੰਨਾ ਟਾਈਮ ਹੋ ਗਿਆ ਬਾਈ?
ਆਟਾ ਤਾਂ ਪਾਲਾ ਗੁਰੂ ਜੀ।
ਪਾਲਾ ਪਾਲਾ।
ਚਾਰ ਭਾਈ ਬਾਬਾ ਟੱਪ ਗਈ ਉਹਦਾ,
ਹਾਏ
ਆ ਜਾ ਗੁਰੂ ਜੀ।
ਟੱਪ ਗਈ ਉਹਦਾ।
ਅੱਛਾ ਚਲੋ ਅੱਡੇ ਤੇ।
ਤੁਸੀਂ ਐਂ ਕਰੋ ਬਾਬਾ ਜੀ, ਆ ਥੋੜੇ ਜਿਹਾ ਨਾ ਬਾਟ ਮੀਰਪੁਰ ਆਊਗਾ ਜੀ, ਇੱਥੋਂ 5 ਵਾਲੀ ਬੱਸ ਆਊ ਬਾਬਾ ਜੀ।
ਅੱਛਾ, ਇੱਥੋਂ ਆਊ ਬੱਸ।
ਹਾਂ ਹਾਂ ਬਾਬਾ ਜੀ ਬੈਠੋ, ਮੈਂ ਕੋਈ ਪਾਣੀ ਪੂਣੀ ਲਿਆਵਾਂ।
ਚਲੋ ਕੋਈ ਨੀ, ਅੱਡੇ ਤੇ ਬਹਿਨੇ ਆ ਕੋਈ ਹੋਰ ਥਾਂ। ਨਹੀਂ ਬਸ ਮਿਹਰਬਾਨੀ ਹੈ। ਬੱਲੇ ਬੱਲੇ ਬੱਲੇ। ਖੜ ਜਾ ਨਾਥਾ, ਬੜਾ ਤੇਜ਼ ਲੱਗਦਾ, ਹੌਲੀ ਚੱਲ ਭਲਾ ਕੰਜਰ। ਐਂ ਕਰ,
ਹਾਂ ਗੁਰੂ ਜੀ।
ਕੋਈ ਬਣ ਗਿਆ ਆਟਾ ਰੋਟੀ ਦੋ ਪੇੜਿਆਂ ਜੋਗਾ।
ਹਾਂ ਹਾਂ ਗੁਰੂ ਜੀ, ਮੈਂ ਤਾਂ ਕੌਲਾ ਵੀ ਨਾਲ ਲੈ ਆਇਆ।
ਆਏਂ ਵੀ ਠੀਕ ਹੈ, ਚੱਲ ਕੋਈ ਨਾ, ਚਾਹ ਪਾਣੀ ਪੀ ਲਿਆ ਕਰਾਂਗੇ ਕਿਸੇ ਵੇਲੇ।
ਹਾਂ ਹਾਂ ਗੁਰੂ ਜੀ।
ਹਾਂ, ਇਹ ਭਲਾ ਇਹਦੇ ਤੇ ਥੋੜਾ ਕੰਮ ਕਰੂ ਕਿ ਨਾ?
ਕਰੂ ਕਰੂ ਗੁਰੂ ਜੀ, ਆਪਣਾ ਥੌਲਾ ਬਹੁਤ ਫਿਰਦਾ।
ਇਹਨੂੰ ਤੇ ਨਿੱਤ ਘੁੱਟਣੀ ਦਾ ਰੋਗ ਏ।
ਅੱਛਾ,
ਇਹ ਤੇ ਰੋਗ ਹੀ ਨਹੀਂ ਹੋਣਾ ਇਹਦਾ ਸਹੀ।
ਚੱਲ ਗੁਰੂ ਜੀ ਦੁਬਾਰੇ ਯਾਦ ਕਰ ਲੂ ਕਦੇ।
ਚਲੋ ਐਂ ਤੇ ਲਾਂਘਾ ਟਾਪਾ ਗੇੜੇ ਬਾਬਿਆਂ ਦੇ ਵੱਜਦੇ ਹੀ ਰਹਿੰਦੇ ਨੇ। ਹਾਂ ਹਾਂ, ਚੱਲ ਅੱਡੇ ਤੇ ਬਾਹਰ ਚੱਲੀਏ ਫਿਰ ਗੁਰਮੁਖਾ।
ਹਾਂ ਹਾਂ ਗੁਰੂ ਜੀ। ਆ ਗਿਆ ਗੁਰੂ ਜੀ ਅੱਡਾ ਵੀ ਮੈਨੂੰ ਲੱਗਦਾ।
ਹਾਂ, ਅੱਡਾ ਆ ਗਿਆ, ਕੋਈ ਗੱਲ ਨਹੀਂ, ਅੱਡੇ ਤੇ ਬਾਹਰ ਚੱਲਦੇ ਆ।
ਆ ਜਾਓ ਆ ਜਾਓ।
ਭੈਣ ਦੇ ਯਾਰ ਦੀ ਖੰਘ ਜੀ ਹੋ ਚੱਲੀ ਏ।
ਤੁਸੀਂ ਵੀ ਕੋਈ ਗੁਰੂ ਜੀ ਦਵਾ ਲਓ ਨਾ।
ਇਹ ਦਵਾ ਤੇ ਮੈਂ ਤੈਨੂੰ ਦੱਸਦਾ, ਪਰਸੋਂ ਵੱਧ ਵੀਗੇ ਭੈਣ ਦੇ ਲਫੜੇ ਦਾ ਉਹ ਗੱਲ ਹੋ ਚੱਲੀ ਏ।
ਹਾਂ ਗੁਰੂ ਜੀ, ਇੱਕ ਥੋੜਾ ਜਿਹਾ ਤੁਸੀਂ ਮਾਸ ਠੰਡਾ ਖਾ ਗਏ।
ਉਹ ਪਤਾ ਕੀ ਗੱਲ ਏ, ਮੇਰੇ ਸਾਲੇ ਦੀ ਠੰਡ ਜੀ ਲੱਗ ਗਈ ਉਦੋਂ ਆਪਾਂ ਠੰਡ ਦੇ ਵਿੱਚ ਤੁਰੇ ਫਿਰੇ,
ਆ ਜਾਓ ਗੁਰੂ ਜੀ, ਇੱਥੇ ਅੰਦਰ ਹੀ ਬੈਠ ਚੱਲੀਏ।
ਉਹ ਗਰਮਾਇਸ਼ ਹੋ ਚੱਲੀ ਅੰਦਰ, ਫਿਰ ਉਰੇ ਬੈਠ ਚੱਲੀਏ ਭਲਕਾ।
ਅੰਦਰ ਹੀ ਆ ਜਾਓ ਗੁਰੂ ਜੀ, ਕੋਈ ਦੇਖ ਲੂਗਾ।
ਓਏ ਇੱਥੇ ਗੇਟ ਦੇ ਵਿੱਚ ਹੀ ਬਹਿ ਚੱਲ, ਕੋਈ ਗੱਲ ਨਹੀਂ।
ਆ ਜਾਓ ਗੁਰੂ ਜੀ।
ਇਹ ਥੱਲੇ ਬੈਠ ਜਾ, ਉੱਤੇ ਨਹੀਂ ਬੈਠੀਦਾ ਕੰਜਰ ਦਿਆ, ਬਾਬਿਆਂ ਦੇ ਥੱਲੇ ਹੀ ਟਿਕਾਣੇ ਹੁੰਦੇ।
ਹਾਂ ਹਾਂ ਗੁਰੂ ਜੀ, ਨਾਲ ਥੱਲੇ ਬਹਿ ਜਾਂਦੇ ਆ।
ਥੱਲੇ ਬਹਿ ਜਾ ਯਾਰ, ਬੱਸ ਆਉਣ ਵਾਲੀ ਏ, ਬੱਸ ਤੇ ਹੀ ਚੱਲਾਂਗੇ ਆਪਾਂ, ਡਰ ਵਾਲੀ ਕੋਈ ਗੱਲ ਨਹੀਂ।
ਆਪਾਂ ਪੁੱਛ ਲਾਂਗੇ ਕਿਸੇ ਨੂੰ ਗੁਰੂ ਜੀ ਟਾਈਮ ਕੋਈ
ਹਾਂ ਪੁੱਛ ਲਾਂਗੇ, ਕੋਈ ਨਹੀਂ, ਜੋ ਬੱਸ ਲੰਘਣ ਡਈ ਇਹਦੇ ਆਪਾਂ ਟੱਪ
ਨਹੀਂ, ਕੋਈ ਨਾ ਕੋਈ ਭਗਤ ਆ ਜੂਗਾ।
ਆਏ।
ਕੋਈ ਭਗਤ ਆ ਜੂ, ਲੈ ਜੂ ਆਪਾਂ ਨੂੰ ਚੜਾ ਕੇ।
ਹਾਂ, ਕੋਈ ਕੀ ਪਤਾ ਲੱਗਦਾ, ਹੂਟ ਚੜਾਲੇ ਨਾਲ ਚੜ੍ਹ ਚੱਲਾਂਗੇ।
ਹਾਂ ਹਾਂ
ਕੋਈ ਇਹ ਹੋਰੋਂ ਕਰ ਭਲਾ, ਤੁਰ ਕੇ ਵਗ ਚੱਲੀਏ, ਨਾਲ ਦੇ ਪਿੰਡ ਚੱਲਣਾ ਮੀਰਪੁਰ।
ਬਾਟ ਨੇੜੇ ਹੋ ਜੂ।
ਬਾਟ ਨੇੜੇ ਹੋ ਜੂ, ਤੁਰ ਕੇ ਵਗ ਚੱਲਾਂਗੇ।
ਚਲੋ ਗੁਰੂ ਜੀ, ਆਪਾਂ ਨੂੰ ਕੀ ਲੱਗਦਾ।
ਨਾਲੇ 10 ਰੁਪਈਏ ਕਿਰਾਇਆ ਵਾਜੂ।
ਹਾਂ ਹਾਂ।
ਹੈਂ, ਇਹ ਵੀ ਗੱਲ ਠੀਕ ਏ।
ਕਰਾਂ ਖੜਾ ਗੁਰੂ ਜੀ ਤੇ ਨਾ?
ਨਹੀਂ, ਖੜਾ ਤੇ ਹੁੰਦਾ ਹੈ ਖੈਰ।
ਹੁੰਦਾ।
ਹਾਂ।
ਚਲੋ।
ਆ ਜਾ। ਗੋਡਾ ਜਿਹਾ ਬੜਾ ਦੁਖਦਾ, ਤੁਰ ਤੁਰ ਕੇ ਬੜੀ ਦੂਰੋਂ ਆਏ ਆ।
ਮੈਨੂੰ ਲੱਗਦਾ ਗੁਰੂ ਜੀ ਪੱਦ ਤੁਹਾਡੇ ਨਿਕਲੀ ਜਾਂਦੇ ਆ।
ਕਾਹਨੂੰ ਕੰਜਰ ਦਾ, ਅੱਜ ਖਾਧੀ ਨਹੀਂ ਹੈ ਕਾਕੜਾ।
ਖਾ ਲਿਆ ਕਰ ਭੋਰਾ।
ਖਾ ਤਾਂ ਲਿਆ ਕਿ ਮੇਰੀ ਗੱਲ ਸੁਣ। ਇਹ ਬੜਾ ਮੁੰਡਾ ਕਿਹੜਾ?
ਮੈਂ ਤਾਂ ਪਤਾ ਨਹੀਂ ਗੁਰੂ ਜੀ।
ਅੱਛਾ, ਪਤਾ ਨਹੀਂ ਲੱਗਿਆ।
ਨਾ।
ਅਰੇ ਕੋਈ ਨਹੀਂ, ਤੁਰੇ ਚੱਲੀਏ ਫਿਰ ਪਤਾ ਕਰ।
ਹਾਂ ਹਾਂ, ਚਲੋ ਗੁਰੂ ਜੀ।
ਊਈਂ ਨਾ ਕਿਤੇ ਕੰਜਰ ਦਾ ਪੰਗਾ ਛੇੜੀਏ।
ਆਇਓ ਗੁਰੂ ਜੀ।
ਫਿਰ ਆਪਾਂ ਐਂ ਕਰੀਏ, ਤੁਰ ਕੇ ਬਾਟ ਨੇੜੇ ਕਰ ਲਈਏ।
ਹਾਂ ਹਾਂ ਗੁਰੂ ਜੀ, ਆਪਾਂ ਨੂੰ ਤਾਂ ਫਾਇਦਾ ਇਸਮੇਂ।
ਇਸਮੇਂ ਫਾਇਦਾ ਕੀ ਹੋਣਾ, ਮੇਰੀ ਗੱਲ ਮੰਨ।
ਠੀਕ ਹੈ।
ਵਧੀਆ ਭਗਤਾ ਭਲਾ, ਬੱਸ ਕਦੋਂ ਕੁ ਆਊਗੀ?
ਬੱਸ ਤਾਂ ਇੱਕ ਤਾਂ ਹੁਣੀ ਟੱਪੀ ਹੈ, ਥੋੜਾ ਜਿਹਾ ਟਾਈਮ ਹੋਇਆ।
ਅੱਛਾ, ਟੱਪ ਚੱਲੀ ਏ ਬੱਸ।
ਦੂਸਰੀ ਬੱਸ ਦਾ ਕੀ ਟਾਈਮ ਆ?
ਉਹ ਤਾਂ ਉਹ ਦੂਜੇ ਪਿੰਡਾਂ ਚੋਂ ਲੰਘਦੀ, ਇੱਥੋਂ ਤਾਂ ਲੰਘਦੀ ਨਹੀਂ, ਬੰਦ ਕਰ ਰੱਖਿਆ।
ਇਹ ਗਾਂਹਲੇ ਪਿੰਡੋਂ ਜਾਂਦੀ ਏ।
ਹਾਂ।
ਚਲੋ ਗਾਂਹਲੇ ਪਿੰਡ ਵਗ ਚੱਲਦੇ ਆਂ
ਆ ਜਾਓ ਗੁਰੂ ਜੀ, ਕੀ ਟਾਈਮ ਲੱਗਦਾ ਆਪਾਂ ਨੂੰ?
ਨਹੀਂ, ਕੋਈ ਨਾ, ਫਿਰ ਗੁਰਮੁਖਾ ਜਿਉਂਦਾ ਰਹਿ, ਟੱਪ ਤੁਰ ਕੇ ਵਗ ਚੱਲਾਂਗੇ। ਬਾਬਿਆਂ ਦੇ ਕੋਈ ਟਿਕਾਣੇ ਨਹੀਂ ਹੁੰਦੇ।
ਇਹ ਤਾਂ ਹੈ।
ਗੁਰੂ ਜੀ।
ਤੁਰ ਕੇ ਵਗ ਚੱਲਦੇ ਆਂ, ਹੋਰ ਕੀ ਗੱਲ ਏ ਫਿਰ। ਹੋਰ ਬਾਈ ਗੁਰਮੁਖ ਪਿਆਰਿਆ।
ਇਹ ਤਾਂ ਸਪਰੇਅ ਕਰਕੇ ਆਇਆ ਲੱਗਦਾ ਗੁਰੂ ਜੀ।
ਚਲੋ ਕੋਈ ਨਹੀਂ, ਇਹ ਵੀ ਫਿਰ ਕੰਮ ਹੀ ਏ ਆਪਣਾ ਜ਼ਿਮੀਂਦਾਰੇ ਦਾ।
ਹਾਂ, ਇਹਨਾਂ ਦਾ ਕੰਮ ਹੋਰ, ਆਪਣਾ ਹੋਰ ਆ ਗੁਰੂ ਜੀ।
ਹਾਂ, ਆਪਣੇ ਤੇ ਫਿਰ ਐਂ ਕਰ, ਮੇਰੇ ਸਾਲੇ ਦੇ ਐਂ ਕਰ, ਆਪਾਂ ਪਹਾੜਾਂ ਨੂੰ 2-4 ਮਹੀਨੇ ਲਾ ਆਈਏ ਫਿਰ।
ਹਾਂ ਗੁਰੂ ਜੀ।
ਉਧਰੋਂ ਕੋਈ ਗਿੱਦੜ ਸਿੰਗੀ ਲਿਆਵਾਂਗੇ, ਕੋਈ ਤੱਤਾ ਠੰਡਾ ਜਲ ਵੀ ਕਰ ਲਿਆਵਾਂਗੇ।
ਹਾਂ ਹਾਂ।
ਇੱਕ ਗੱਲ ਹੋਰ ਏ, ਮੇਰਾ ਲਿਹਾਜੀ ਹੁੰਦਾ ਸੀ ਮੱਘਰ ਇਸ ਪਿੰਡ।
ਅੱਛਾ।
ਉਹ ਤੇ ਬੜਾ ਲਿਹਾਜੀ ਸੀ, ਉਹ ਤੇ ਮੈਨੂੰ ਲੱਗਦਾ ਕਾਲ ਚਲਿਆਣਾ ਹੀ ਕਰ ਚੱਲਿਆ ਜੀ।
ਗੁਜ਼ਰ ਚੱਲਿਆ ਹੋਣਾ ਗੁਰੂ ਜੀ, ਕੀ ਪਤਾ ਲੱਗਦਾ।
ਗੁਜ਼ਰ ਚੱਲਿਆ, ਦੇਖਿਆ ਨਹੀਂ ਹੈ ਨਹੀਂ ਤੇ ਆਉਂਦੇ ਜਾਂਦੇ ਰਾਹ ਮੱਥੇ ਲੱਗ ਚੱਲੇ।
ਹਾਂ ਹਾਂ।
ਹੁਣ ਦੇਖਿਆ ਨਹੀਂ ਹੈ ਕਦੇ, ਪਤਾ ਨਹੀਂ ਕਿਤੇ ਬਾਹਰ ਬੂਰ ਵਗ ਗਿਆ ਉਹ।
ਬਾਹਰ ਤਾਂ ਉਹਨੇ ਕਿੱਧਰ ਜਾਣਾ ਗੁਰੂ ਜੀ।
ਦੇਖੋ ਫਿਰ ਆਪਣੇ ਤੇ ਕਦੀ ਨਿਗਾਹ ਹੀ ਨਹੀਂ ਆਇਆ। ਬੜਾ ਦਿਲ ਦਾ ਮੋਹ ਬੜਾ ਸੀ ਉਹਦੇ ਨਾਲ।
ਹਾਂ।
ਲਿਹਾਜੀ ਬੜਾ।
ਮਾਰੀ ਹੋਊਗੀ ਕਦੇ ਬੰਡੁਸਕੀ।
ਉਹ ਤੇ ਚੰਗਾ ਸੀ ਕੰਜਰ ਦਾ, ਕੋਈ 500-400 ਰੁਪਈਆ ਬਣਾ ਦਿੰਦਾ ਸੀ ਆਪਣਾ।
ਹਾਂ।
ਹੈਂ?
ਆਪਾਂ ਨੂੰ ਤਾਂ ਪੈਸੇ ਨਾਲ ਆ ਗੁਰੂ ਜੀ।
ਐਂ ਤਾਂ ਗੱਲ ਠੀਕ ਏ ਤੇਰੀ, ਕਈ ਵਾਰੀ ਫਿਰ ਤੈਨੂੰ ਪਤਾ ਬਾਹਲਾ ਪੈਸੇ ਨਾਲ ਵੀ ਨਾ ਮੋਹ ਕਰੇ।
ਤੇ ਫੇਰ ਬਗਲੀ ਕਿਉਂ ਚੱਕੀ ਆ ਗੁਰੂ ਜੀ, ਨਹੀਂ ਪੈਸੇ ਨਾਲ ਮੋਹ ਤਾਂ।
ਬਾਹਲਾ ਪੈਸੇ ਨਾਲ ਮੋਹ ਕਰੀਏ ਤੇ ਫਿਰ ਬੰਦਾ ਦਿਲ ਦਾ ਵਿੱਚ ਰੋਗੀ ਹੋ ਜਾਂਦਾ ਏ।
ਇਸ ਕਰਕੇ ਫਿਰ ਬਾਬਿਆਂ ਨੂੰ ਘੱਟ ਹੀ ਏ ਪੈਸੇ ਨਾਲ।
ਹਾਂ, ਇੱਕ ਗੁਰੂ ਜੀ, ਆਪਾਂ ਕੋਈ ਸਕੂਟਰ ਨਾ ਲੈ ਲਈਏ, ਸੌਖਾ ਹੋ ਜਾਏਗਾ।
ਉਹ ਤੇ ਫਿਰ ਤੇਲ ਪੀਂਦਾ, ਇੰਨੇ ਤੇ ਆਪਾਂ ਨੂੰ ਪੈਸੇ ਨਹੀਂ ਬਣਦੇ ਭਗਤਾ।
ਆਪੇ ਬਣ ਜਾ ਕਰੇਂਗੇ।
ਇਹ ਤੇ ਗੱਲ ਠੀਕ ਹੈ ਤੇਰੀ। ਐਂ ਕਰ, ਆਪਣੇ ਤੋਂ ਲਿਆ ਤਾਂ ਜਾਣਾ ਨਹੀਂ ਕਿਸੇ ਦਾ, ਪਿੰਡ ਚੋਂ ਰਸ਼ਿਆਲ ਚੱਲੀਏ।
हाँ गुरु जी, ये भी अच्छी बात है।
ਤੇ
ਜੇ ਨਾ ਭਾਗਿਆ ਗਿਆ फिर?
ਭਾਗਿਆ ਨਾ ਗਿਆ ਤੇ ਫਿਰ ਲਦੇ ਖਾ ਲਾਂਗੇ, ਹੋਰ ਕੀ ਹੈ।
हाँ गुरु जी, मैं तो आपको आगे कर दूंगा।
हम नहीं आगे होते तुम्हारे, तुमको साथ ही भागना पड़ेगा।
मैं तो भाग जाऊंगा, आप नहीं भाग्या जाना गुरु जी।
ਵਾਹ ਓਏ ਤੇਰੇ ਬੱਲੇ ਬੱਲੇ ਬੱਲੇ, ਸਪੀਡਾਂ ਬੜੀਆਂ ਬਾਬਿਆਂ ਦੀਆਂ, ਕਣਕਾਂ ਵਿੱਚੋਂ ਹੋ ਚੱਲਾਂਗੇ, ਐ ਫੜੇ ਦੇ ਐ।
ਹਾਂ, ਨਾਲੇ ਕੋਈ ਸ਼ੇਸ਼ਨਾਗ ਟੱਕਰ ਜੇਗਾ।
ਹਾਂ, ਇਹ ਵੀ ਗੱਲ ਤੇਰੀ ਠੀਕ ਏ। ਭਲਾ ਐਂ ਕਰ, ਇੱਕ ਵਾਰੀ ਮੈਂ ਫੜਿਆ ਸੀ ਇਸ ਪਿੰਡੋਂ, ਨਾਗ ਬੜਾ ਸੀ।
ਅੱਛਾ।
ਨੁਕਰਾ ਸੱਪ ਬਾਈ।
ਅੱਛਾ, ਫੇਰ ਗੁਰੂ ਜੀ?
ਖੱਡ ਦੇ ਵਿੱਚ ਵੜਿਆ ਬੈਠਾ।
ਅੱਛਾ।
ਮੈਂ ਆਖਿਆ, ਜੇ ਨੁਕਰਾ ਏ ਤੇ ਕੁੱਦ ਕੇ ਬਾਹਰ ਆ ਜਾ। ਉਹ ਤੇ ਮੇਰੇ ਸਾਲੇ ਨੇ ਜੂੰ ਫਰਾਟਾ ਮਾਰਿਆ।
ਹਾਂ।
ਬਾਬੇ ਤੇ ਉੱਥੇ ਹੀ ਛੱਡ ਚੱਲੇ ਸਾਰਾ ਬੀਨ ਬਸਤਾ।
ਅੱਛਾ।
ਬੜਾ ਜ਼ਹਿਰੀਲਾ ਨਾਗ ਸੀ, ਫਿਰ ਮਸੇ ਕਾਬੂ ਕਰਿਆ। ਇਸ ਪਿੰਡ ਦੇ ਵਿੱਚ ਬੜੇ ਅਸੀਂ ਪਾਪੜ ਵੇਲੇ ਨੇ। ਲੱਤ ਹੀ ਦੁਖਣ ਲੱਗ ਗਈ ਭਗਤਾ।
ਗੋਰਾ ਬਹੁਤ ਹੋ ਗਿਆ ਨਾ ਗੁਰੂ ਜੀ।
ਤੈਨੂੰ ਕਿਹਾ ਸੀ ਕਿਸੇ ਇੱਕ ਅੱਧੀ ਗਲੀ ਦੇ ਵਿੱਚ ਹੋਰ ਫੇਰਾ ਦੇ ਲਈਏ।
ਗੁਰੂ ਜੀ, ਉੱਤੋਂ ਦਿਨ ਵੀ ਛਿਪ ਚੱਲਿਆ ਹੈ।
ਦਿਨ ਤਾਂ ਛਿਪ ਗਿਆ, ਇਹ ਤਾਂ ਗੱਲ ਤੇਰੀ ਠੀਕ ਏ। ਇੱਥੇ ਆਪਣਾ ਇੱਕ ਲਿਹਾਜੀ ਰਹਿੰਦਾ ਬੋਹੜ।
ਅੱਛਾ।
ਉਹਦੇ ਕੋਲ ਨਾ ਚੱਲ ਜਾਈਏ?
ਕੀ ਪਤਾ ਗੁਰੂ ਜੀ ਟੱਕਰੇ ਕਿ ਨਾ ਟੱਕਰੇ।
ਕੋਈ ਨਾ, ਹੋਕਾ ਮਾਰ ਕੇ ਦੇਖ ਲੈਂਦੇ ਆ ਗੇਟ ਮੂਹਰੇ।
ਦੇਖ ਲਓ ਗੁਰੂ ਜੀ।
ਕੋਈ ਦੇ ਦਿਆਂਗੇ ਗਿੱਦੜ ਸਿੰਗੀ ਤੱਤਾ ਠੰਡਾ ਚੱਲ ਕਰਕੇ।
ਨਾਲੇ ਗੁਰੂ ਜੀ ਕੀ ਆ, ਸ਼ਾਮ ਕਾ ਬਣ ਜੇ ਆਪਣਾ ਕੰਮ।
ਹਾਂ, ਕਈ ਵਾਰੀ 5-400 ਰੁਪਈਆ ਵੀ ਬਣ ਜਾਂਦਾ।
ਹਾਂ ਹਾਂ ਗੁਰੂ ਜੀ।
ਇਹ ਪਹਿਲਾਂ ਦੋ ਤਿੰਨ ਵਾਰੀ ਲੱਗਿਆ ਇਹਨਾਂ ਤੋਂ ਮੈਂ ਪਰ ਲਿਆ ਕੇ।
ਅੱਛਾ।
ਇਹ ਮੰਨ ਜਾਂਦੇ ਆ ਆਪਣੀਆਂ ਗੱਲਾਂ ਨੂੰ।
ਚੱਲ ਚੰਗੀ ਬਾਤ ਹੈ ਗੁਰੂ ਜੀ।
ਹਾਂ, ਐਂ ਕਰ ਫਿਰ, ਚੱਲ ਬਾਗ ਨਾ ਚੱਲੀਏ, ਫਿਰ ਦੇਖੀ ਜਾਊ। ਕਿਤੇ ਕੰਜਰ ਦਾ ਪਤਾ ਕੋਈ ਨਹੀਂ, ਕਿਤੇ ਮਗਰ ਪੈ ਜੇ।
ਨਹੀਂ ਪੈਂਦਾ ਗੁਰੂ ਜੀ।
ਹੈਂ? ਚੱਲ ਕੋਈ ਨਹੀਂ, ਫਿਰ ਆਪਾਂ ਤੇ ਐਂ ਕਰ, ਕੋਈ ਮਗਰਲੇ ਪਾਸੋਂ ਸਾਧਨ ਵੀ ਨਹੀਂ ਆਉਣ ਲਿਆ ਲੱਗਿਆ।
हाँ गुरु जी, ऐसे तो चलते हैं साधन, ऐसे नहीं चलते हैं।
ਕਿਸੇ ਸਾਧਨ ਦੇ ਉੱਤੇ ਹੀ ਚੜ੍ਹ ਚੱਲਦੇ। ਇੱਥੇ ਬਾਹੇ ਨਾ ਚੱਲੀਏ ਭਲਾ, ਦਮ ਜਾ ਪੱਟਿਆ।
ਗੁਰੂ ਜੀ।
ਇਹ ਇਹਨਾਂ ਦੇ ਘਰੇ ਚੱਲੀਏ ਭਲਾ, ਫਾਇਦਾ ਤਾਂ ਨਹੀਂ ਨਿਕਲਣਾ।
नहीं निकलेगा।
ਇਹ ਟੇਢਾ ਨਾ ਕਰ, ਟੇਢਾ ਨਾ ਕਰ। ਆਟਾ ਡੁੱਲ ਜੇਗਾ, ਆਟਾ।
डूल गया था गुरु जी, डूल गया था।
ਡੁੱਲ ਗਿਆ ਥਾ, ਸਿੱਧਾ ਰੱਖ, ਸਿੱਧਾ। ਕੰਜਰ ਦਿਆ, 70 ਰੁਪਈਏ ਬਣ ਗਏ ਕਿ ਨਾ ਓਏ? ਬਣ ਚੱਲੇ 70 ਤੇ।
हाँ, बन चले गुरु जी।
ਬਣ ਗਏ, ਬਣ ਗਏ।
80 है, 80।
80 ਹੈ?
हाँ।
ਐਂ ਕਰ ਫਿਰ, 20-40 ਹੋਰ ਬਣਾ ਲੈ ਕੋਈ, ਬੋਤਲ ਦਾ ਹੱਲ ਤੇ ਕਰ।
हाँ, देखते हैं गुरु जी।
ਦੇਖਦੇ ਆਂ ਅਗਾਂਹ।
ਗੁਰੂ ਜੀ।
ਆਇਓ ਭਗਤਾ, ਫਿਰ ਇੱਧਰ ਚੱਲੀਏ।
हाँ, देखो गुरु जी, कोई ना कोई आ जाएगा।
ਆਇਓ ਬੋਹੜਦਾਸ ਜੀ ਹੈਗੇ ਭਲਾ ਭਗਤਾ?
ਹੈ ਕੋਈ ਘਰੇ ਤੇ ਹੈ ਚੱਲੇ ਨਹੀਂ।
नहीं गुरुजी, गाँव के आवाज लगाए।
ਨਾ ਗਾਂ ਤੇ ਬੰਨ੍ਹ ਛੱਡੀਏ, ਕਿਤੇ ਊਂ ਨਾ ਮਗਰ ਪੈ ਜੇ।
ऐसे नहीं मगर पड़ेगी।
ਅੱਛਾ ਅੱਛਾ, ਐਂ ਕਰ ਫਿਰ ਆ ਫਿਰ।
अलख निरंजन।
ਹੋਰ ਭਗਤਾ, ਕੀ ਹਾਲ ਚਾਲ ਏ?
ਵਧੀਆ ਬਾਬਾ, ਕਿਵੇਂ?
ਬੜੀ ਲਿਹਾਜ਼ ਏ, ਦਿਲ ਦਾ ਮੋਹ ਪੈ ਗਿਆ ਇਹ ਭਗਤ ਨਾਲ।
अच्छा गुरुजी।
ਵਧੀਆ ਵਧੀਆ ਹੋ। ਬਸ ਚਾਹ ਤੇ ਪੀਂਦੇ ਆਏ ਆ ਪਿਛਲੇ ਘਰੋਂ। ਹੋਰ ਠੀਕ ਠਾਕ ਏ?
ਬਾਬਾ ਬਹਿ ਜਾ।
ਆ ਜਾ, ਆ ਜਾ ਭਗਤਾ।
ਆਇਆ ਭਗਤਾ, ਤੂੰ ਪੀ ਆ ਜਾ।
ਹੋਰ ਠੀਕ ਠਾਕ ਏ?
ਵਧੀਆ ਬਾਬਾ, ਤੁਸੀਂ ਦੱਸੋ।
ਬਾਹਲਾ ਹੀ ਡਾਊਨ ਜਿਹਾ ਪੈ ਗਿਆ।
ਬਸ ਉਹੀ, ਬਹਿ ਜਾ।
ਬਹਿ ਜਾ, ਬਹਿ ਜਾ।
ਕੋਈ ਢਿੱਲ ਮੱਠ ਹੋ ਗਈ ਕੇ ਭਗਤਾ?
ਨਾ ਨਾ, ਸੈੱਟ ਆ ਬਾਬਾ।
ਉਹ ਢਿੱਲ ਮੱਠ ਨਹੀਂ ਗੁਰਦਿਆਲ ਸਿਆਂ, ਇਹਨੂੰ ਮੈਂ ਬੜੀਆਂ ਦਵਾਈਆਂ ਦੇ ਕੇ ਗਿਆ ਦੇਸੀ।
अच्छा गुरुजी।
ਇਹਨੂੰ ਮੈਂ ਇੱਕ ਵਾਰੀ ਕੁੜਕੂ ਲਾਣੇ ਵਾਲੀ ਦਵਾਈ ਦੇ ਕੇ ਗਿਆ ਸੀ।
इसका भी काम छड़ गया था गुरुजी।
ਤੂੰ ਤਾਂ ਦੇਖਾ।
ਹੱਥ ਤੇ ਦੇਖ ਲਾਂਗੇ, ਇਹ ਕਿਹੜੀ ਗੱਲ ਏ, ਹੱਥ ਤੇ ਅਸੀਂ ਪਹਿਲਾਂ ਵੀ ਦੇਖ ਕੇ ਆਏ ਆ ਤੇਰੇ ਪਿੰਡ ਹੀ।
देखो गुरुजी, देखो की कहती है किस्मत इसकी।
ਇਸਕੀ ਕਿਸਮਤ ਕਿਸੇ ਪਾਸੋਂ ਚੰਗੀ ਨਹੀਂ ਲੱਗਣ ਡਈ ਮੈਨੂੰ ਤੇ।
अच्छा गुरुजी।
ਘਰੋਂ ਤੇ ਗਾਲਾਂ ਪੈਂਦੀਆਂ ਇਹਨੂੰ, ਇਹਦੇ ਕੱਢਿਆ ਵੱਢਿਆ ਏ।
ਤੁਸੀਂ ਕੀ ਲੈਣਾ ਗੁਰੂ ਜੀ, ਆਪਣਾ ਪੈਸਾ ਬਣ ਜਾਏਗਾ।
5-400 ਬਣ ਜੂ, ਆਪਣਾ ਡੰਗ ਲੈ ਜੂ।
हाँ, मोटा लगता है भगत।
ਭਗਤ ਤੇ ਸਰੀਰ ਦਾ ਹੀ ਮੋਟਾ ਏ, ਪੱਲੇ ਤੇ ਡੱਕਾ ਨਹੀਂ ਇਹਦਾ।
अच्छा।
ਹਾਂ।
देखो गुरुजी।
ਇਹ ਹੈ ਤੇ ਪੱਦ ਦਾ ਹੀ ਫੂਸ।
जे गुरुजी, जे लाइन जे।
ਇਹ ਲਾਈਨ ਤੇ ਅੰਦਰ ਨੂੰ ਵੜ ਚੱਲੀ ਏ, ਮੈਨੂੰ ਲੱਗਦਾ ਇਹਦਾ ਸਾਰਾ ਕੁਛ ਹੀ ਬੰਦ ਹੋਇਆ ਪਿਆ।
पूछो गुरुजी।
ਇਹ ਭਗਤਾ, ਮੈਂ ਤੈਨੂੰ ਦੱਸਦਾ, ਤੂੰ ਠੰਡੀਆਂ ਤੱਤੀਆਂ ਚੀਜ਼ਾਂ ਖਾਈ ਗਈ ਪਹਿਲਾਂ, ਉਸ ਕਰਕੇ ਫਿਰ ਇਹ ਤੇਰਾ ਭੀਚੀ ਡੰਡਾ ਵੀ ਕੰਮ ਛੱਡ ਗਿਆ।
सही बात बतानी म्हारे गुरु को।
ਕਰਦਾ ਏ ਕੰਮ ਕਿ ਨਾ? ਇਹ ਤੇ ਸੰਗਦਾ ਏ ਮੁੰਡਾ।
हाँ, संगालू है गुरुजी।
ਸੰਗਾਲੂ ਏ। ਐਂ ਕਰ, ਸੰਗਣ ਵਾਲੀ ਕੋਈ ਗੱਲ ਨਹੀਂ, ਪਰਦੇ ਨਾਲ ਦੱਸ ਦੇ। ਹੋਰ ਆ ਗਈ, ਸੰਗਣ ਡਿਆ ਈ। ਮੈਂ ਪਹਿਲੇ ਬੜੀਆਂ ਦੇ ਕੇ ਗਿਆ ਦਵਾਈਆਂ ਬੂਟੀਆਂ।
ਬਾਬਾ, ਗਿੱਦੜ ਸਿੰਗੀ ਹੈਗੀ ਏ?
ਹਾਂ, ਗਿੱਦੜ ਸਿੰਗੀ ਹੈਗੀ ਏ ਭਗਤਾ।
ਕਿਹੜੀ ਲੈਣੀ ਆ ਭਗਤਾ, ਗਿੱਦੜ ਸਿੰਗੀ, ਵਿੰਗ ਤਿੜਿੰਗੀ?
ਹਾਂ।
ਕੋਈ ਵੀ ਦੇ ਦਿਓ ਗਿੱਦੜ।
ਕੋਈ ਲਾਲ ਕਸਤੂਰੀ ਵੀ ਹੈ ਬਾਬਿਆਂ ਕੋਲੇ।
ਦਿਖਾ ਦੇ ਬਾਬਾ।
ਸ਼ਿਲਾਜੀਤ ਵੀ ਹੈ, ਸਾਰਾ ਕੁਛ ਹੀ ਰੱਖਦੇ ਆਂ ਅਸੀਂ ਫਿਰ।
ਗਿੱਦੜ ਸਿੰਗੀ ਹੈਗੀ ਆ, ਦਿਖਾ ਦੇ।
ਗੁਰਦਿਆਲ ਸਿਉਂ, ਗਿੱਦੜ ਸਿੰਗੀ ਦਾ ਤਾਂ ਪਤਾ ਨਹੀਂ, ਦੱਬ ਲੈ, ਮਹਿੰਗੀ ਬਹੁਤ ਏ।
ਨਹੀਂ ਗੁਰੂ ਜੀ, ਕੋਈ ਹਲਕੀ ਦੇ ਦਿਓ ਨਾ।
ਸੱਪ ਦਾ ਮਣਕਾ ਲੈਣਾ ਏ ਭਲਾ? ਕਾਲੇ ਰੰਗ ਦਾ ਸੱਪ ਏ, ਉਹਦਾ ਮਣਕਾ ਕੱਢਿਆ ਏ।
ਨਾ ਨਾ, ਗਿੱਦੜ ਸਿੰਗੀ ਚਾਹੀਦੀ ਬਾਬਾ।
ਇਹ ਹੱਸਣ ਵਾਲੀ ਤੇ ਕੋਈ ਗੱਲ ਹੀ ਨਹੀਂ ਭਗਤਾ ਫਿਰ।
ਇਹ ਮੁੰਡਾ ਸੰਗਦਾ ਜ਼ਿਆਦੇ ਹੈ ਗੁਰੂ ਜੀ।
ਇਹ ਸੰਗਦਾ ਏ, ਕੋਈ ਗੱਲ ਨਹੀਂ, ਤੈਨੂੰ ਹੋਰੋਂ ਕਰ। ਕਾਲੇ ਨਾਗ ਦਾ ਮਣਕਾ ਕੱਢਿਆ ਹੋਇਆ ਦੇ ਦੇਣਾ, ਕਈ ਵਾਰੀ ਲੋੜ ਪੈ ਜਾਂਦੀ ਏ। ਇਹ ਸੰਧੂਰ ਦੀ ਡੱਬੀ ਦੇ ਵਿੱਚ ਰੱਖੀਂ।
ਕੋਈ ਨਹੀਂ, ਦੇ ਜਾ।
ਗਮਾਉਣਾ ਨਹੀਂ ਹੈ।
ਗਵਾਉਣਾ ਨਹੀਂ ਇਹ, ਅਸੀਂ ਦਿੱਤਾ ਨਹੀਂ ਕਿਸੇ ਨੂੰ ਕਦੇ ਜ਼ਿੰਦਗੀ ਦੇ ਵਿੱਚ। ਤੇਰੇ ਨਾਲ ਬਸ ਦਿਲ ਦਾ ਮੋਹ ਪੈ ਗਿਆ, ਬਸ ਦੇ ਚੱਲੇ ਆਂ।
ਦੇ ਜਾ, ਕੋਈ ਨਹੀਂ।
ਸੱਪ ਦਾ ਮਣਕਾ ਤੇ ਦੇ ਚੱਲਾਂਗੇ। ਇੱਕ ਸਾਡੇ ਕੋਲੇ ਹੋਰ ਏ, ਰੀਠੇ ਦਾ ਕਾਕੜਾ ਏ।
ਉਹ ਗੁਰੂ ਜੀ ਮਹਿੰਗਾ ਬਹੁਤ ਹੈ, ਉਹ नहीं देना।
ਉਹ ਨਹੀਂ ਦੇਣਾ ਗੁਰਦਿਆਲ?
ना।
ਇਹ ਭਗਤਾ,
इसने पैसा नहीं देना उतना।
ਇਹ ਭਗਤਾ ਮੈਂ ਤੈਨੂੰ ਦੱਸਦਾ, ਸਾਡੇ ਕੋਲੇ 1100 ਰੁਪਏ ਦਾ ਵੀ ਇੱਕ ਮਣਕਾ, ਇੱਕ ਸਾਡੇ ਕੋਲੇ 800 ਦਾ ਵੀ ਮਣਕਾ। ਹੁਣ ਤੂੰ ਦੱਸ ਕਿਹੜਾ ਲੈਣਾ?
ਕੋਈ ਦੇ ਜਾ।
ਐਂ ਕਿਵੇਂ ਲੈ ਜਾ ਤੂੰ, ਮੁੰਡ ਮਾਰ ਕੇ ਘਰੇ ਵਗ ਜੀ। ਆ ਤੈਨੂੰ ਸੱਪ ਦਾ ਮਣਕਾ ਦੇ ਚੱਲੇ, ਕਦੇ ਯਾਦ ਕਰੇਗਾ ਬਾਬਿਆਂ ਨੂੰ।
ਦੇ ਜਾ ਬਾਬਾ।
ਲੈ ਬੱਲੇ ਬੱਲੇ ਬੱਲੇ, ਇੱਧਰ ਹੀ ਰੱਖਿਆ ਏ ਭਗਤਾ।
हाँ, इसमें है गुरु जी।
ਇੱਕ ਮਿੰਟ ਖੜ ਜਾ, ਇਹਨੂੰ ਸਾਰਾ ਨਹੀਂ ਦਿਖਾਉਣਾ ਪਟਾਰੀ।
हाँ।
ਇਹ ਮਣਕਾ ਦੇ ਦਈਏ।
हाँ, ये दे दो गुरु जी।
ਇਹ ਮਣਕਾ ਲੈ, ਇਹਦੇ ਵਿੱਚ ਲਪੇਟਿਆ ਹੋਇਆ ਏ। ਇਹ ਐਂ ਕਰੀਂ।
ਕੀ ਸੇਵਾ ਇਹਦੀ?
ਇਹ ਸੰਧੂਰ ਦੀ ਡੱਬੀ ਦੇ ਵਿੱਚ ਪਾ ਕੇ ਰੱਖ ਦੀਂ।
ਤੁਹਾਡੀ ਕੀ ਸੇਵਾ ਇਹਦੀ?
ਸਾਨੂੰ ਤੇ ਚੱਲ ਤੇਰੀ ਦਿਲ ਦੀ ਇੱਛਾ ਜਿੰਨੀ ਦੇ ਦੇ, ਦਿਲ ਦਾ ਮੋਹ ਭਰ ਗਿਆ ਤੇਰੇ ਨਾਲ।
ਠੀਕ ਆ, ਲਿਆ ਦਿੰਦਾ ਘਰੋਂ।
ਹਾਂ, ਊਂ ਤੇ ਸਾਨੂੰ ਇੱਕ ਬੰਦੇ ਨੇ ਆਟਾ ਹੀ ਪਾ ਤਾ, ਅਸੀਂ ਆਟਾ ਤਾਂ ਲੈ ਲੈਂਦੇ ਨਹੀਂ।
ਭਗਤਾ, ਆਟਾ ਹੀ ਲੈ ਆਏ ਅਸੀਂ।
ਨਾ, ਕੋਈ ਗੱਲ ਨਹੀਂ।
ਆਟਾ ਤੇ ਅਸੀਂ ਲੈਂਦੇ ਹੀ ਨਹੀਂ ਹੁੰਦੇ।
ਪੈਸੇ ਦੇ ਦਿੰਦੇ।
ਉਹਦੇ ਤੇ ਥੌਲਾ ਵੀ ਪਾਇਆ ਅਸੀਂ ਫਿਰ। ਉਹ ਤੁਹਾਡੇ ਪਿੰਡ ਇੱਕ ਹੋਰ ਬੜਾ ਵੱਡਾ ਰੋਗ ਏ। ਇਹ ਬੜਾ ਪਤਾ ਕੀ ਗੱਲ ਏ? ਕਈ ਬੰਦਿਆਂ ਦਾ ਟੱਸ ਹੀ ਨਹੀਂ ਚੱਕਦਾ ਮੇਰਾ ਸਾਲਾ।
ਸਹੀ ਗੱਲ ਹੈ।
ਉਹ ਇੱਥੇ ਤੁਹਾਡੇ ਪਿੰਡ ਇੱਕ ਪਿਛਲਾ ਪਿੰਡ ਸੀ, ਆ ਬੰਦੇ ਨੇ।
इस गांव का पानी ही गुरु ऐसा।
ਪਾਣੀ ਐਸਾ।
ਮਾੜਾ ਹੈ।
हाँ, पानी में है सब कुछ।
ਪਾਣੀ ਮੇਂ ਗੁਰਦਿਆਲ ਇਹ ਕਿਆ ਬਾਤ ਹੈ?
पता नहीं, उसमें कोई तत्व है नहीं।
ਸ਼ੁਕਰਾਣੂ ਮਰ ਜਾਂਦੇ ਬੰਦੇ ਦੇ।
हाँ।
ਬਸ ਇਹੀ ਗੱਲ ਹੋਈ।
ਪਾਣੀ।
ਤੂੰ ਐਂ ਲਾ ਲੈ, ਅਸੀਂ ਤੇ ਉਹ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੱਥੋਂ ਕਿੱਥੋਂ ਦਾ ਪਾਣੀ ਪੀ ਛੱਡਿਆ। ਫਿਰ
ਫਿਰ ਬਾਬਾ ਤੁਰਦੇ ਫਿਰਦੇ ਰਹਿੰਦੇ ਹੋ।
ਹਾਂ।
इस गांव में बिकती है हमारी दवा सब
ਹਾਂ, ਦਵਾ ਸਾਡੀ ਬੜੀ ਲੱਗ ਜਾਂਦੀ ਏ।
ਓਏ ਬਾਬੇ ਨੂੰ ਬਹੁਤ ਚਿਰ ਹੋ ਗਿਆ ਆਉਂਦੇ ਨੂੰ।
ਹਾਂ, ਬੜਾ ਚਿਰ ਹੋ ਗਿਆ ਭਗਤਾ, ਤੂੰ ਤੇ ਹੁਣ ਆਇਆ ਮੇਰੇ ਨਾਲ।
ਚਲਿਏ ਗੁਰੂ ਜੀ, ਆਪਾਂ ਵੀ ਰਸਤਾ ਨੇੜੇ ਕਰੀਏ।
ਚਲੋ ਭਗਤਾ, ਕੋਈ ਮਾਇਆ ਕਰ ਦੇ ਸੇਵਾ ਫਿਰ।
ਲਿਆ ਦੇਣਾ।
ਹੈਂ?
ਆਜੋ ਗੁਰੂ ਜੀ, ਇਹਨੇ ਲਿਆਂਦਾ ਹੈ।
ਚਲੋ ਕੋਈ ਗੱਲ ਨਹੀਂ, ਚੱਲੀਏ ਫਿਰ।
हाँ, उठाओ अपनी बगली।
ਚਲੋ ਚੱਲੀਏ।
ਚੱਲ ਲਿਆ ਕੇ ਦੇਣਾ ਤੈਨੂੰ।
ਆ ਚੱਲ ਲਿਆ ਦੇ ਭਗਤਾ, ਕੋਈ ਨਾ ਵੀ ਦੇਂਗਾ ਤਾਂ ਕਿਹੜਾ ਕੋਈ ਘਾਟਾ ਪੈਣ ਲੱਗਾ।
ਦੁਬਾਰੇ ਲੈ ਜਾਂਗੇ ਗੁਰੂ ਜੀ।
ਦੁਬਾਰੇ ਲੈ ਜਾਂਗੇ, ਤੇਰੇ ਨਾਲ ਦਿਲ ਦਾ ਮੋਹ ਪੈ ਗਿਆ।
ਨਾ ਨਾ, ਕੋਈ
ਆਜੋ ਗੁਰੂ ਜੀ।
ਚੱਲੀਏ ਭਗਤਾ ਫਿਰ।
ਹਾਂ ਹਾਂ ਗੁਰੂ ਜੀ।
ਚੱਲ ਯਾਰ, ਚੰਗਾ ਭਗਤਾ ਫਿਰ। ਹੋਰ ਰਾਜੀ ਖੁਸ਼ੀ ਰਿਹਾ ਕਰੋ ਬੇਟਾ, ਦਿਲ ਦੀ ਗੱਲ ਨਾ ਦੱਸਿਆ ਕਰ ਕਿਸੇ ਨੂੰ। ਬਸ ਮਿਹਰਬਾਨੀ।
ਆਇਆ ਗੁਰੂ ਜੀ, ਕਿੱਧਰ ਭੇਜੇਗਾ इसको?
ਚਾਹ ਤੇ ਪੀਂਦੇ ਆਏ ਆ ਪਿਛਲੇ ਘਰੋਂ। ਅਰੇ ਅਰੇ, ਅਰੇ।
ਆਇਓ ਗੁਰੂ ਜੀ।
ਹੋਰ ਕੀ ਏ, ਫਿਰ ਚੱਲੀਏ ਤੁਰ ਕੇ, ਬਾਟ ਨੇੜੇ ਕਰੀਏ ਆਪਦੀ।
ਅੱਜ ਤਾਂ ਗੁਰੂ ਜੀ ਕੋਈ ਸਾਧਨ ਵੀ ਨਹੀਂ ਆਇਆ।
ਸਾਧਨ ਕਿੱਥੇ ਆਉਂਦਾ ਏ ਕੋਈ ਸਕੂਟਰ? ਆਹ ਟਰੈਕਟਰ ਨਹੀਂ ਆਈ ਜਾਂਦਾ, ਉੱਥੇ ਹੀ ਖੜ ਗਿਆ ਉਹ ਤਾਂ।
ਬਾਬਾ ਜੀ।
ਆ ਗਿਆ ਗੁਰੂ ਜੀ, ਬਣ ਗਿਆ ਕੰਮ ਆਪਣਾ।
ਇਹ ਤੇ ਆਪ ਕੰਜਰ ਦਾ ਮਰਿਆ ਪਿਆ।
ਓ ਬਾਬਾ ਜੀ, ਨਾਲ ਕੀ ਹਾਲ ਚਾਲ ਨੇ ਜੀ?
ਠੀਕ ਹੈ, ਠੀਕ ਹੈ ਭਗਤੋ, ਹੋਰ?
ਠੀਕ ਹੋ ਜੀ?
ਵਧੀਆ ਵਧੀਆ, ਤੂੰ ਸੁਣਾ।
ਬਾਬਾ ਜੀ, ਮੇਰਾ ਹੱਥ ਦੇਖੋ, ਬਹੁਤ ਤੰਗੀ ਆ ਰਹੀ ਹੈ।
ਦੇਖੋ ਗੁਰੂ ਜੀ, ਦੇਖੋ ਕਿ ਮੈਂ ਦੇਖਾਂ?
ਤੂੰ ਦੇਖ ਲੈ ਇੱਕ ਫਿਰ।
ਸੇਵਾ।
ਆ ਜਾ ਗੁਰੂ ਜੀ।
ਉਰੇ ਬਹਿ ਚੱਲ ਫਿਰ।
ਇੱਥੇ ਬਹਿ ਜੀ।
ਆ ਜਾ, ਬਹਿ ਚੱਲ, ਇੱਥੇ ਹੀ ਬਹਿ ਜਾ।
ਬਾਬਾ, ਖੇਤ ਆ, ਹੁਣੀ ਸੱਟ ਵੱਜੀ ਹੈ ਮੇਰੇ।
ਅੱਛਾ ਅੱਛਾ, ਫੇਰ ਤੂੰ ਤੇ ਸੱਟਾਂ ਦਾ ਰੋਗੀ ਹੋ ਚੱਲਿਆ।
ਬਹੁਤ ਰੋਗੀ, ਬਿਮਾਰ ਸੀ ਪਹਿਲਾਂ ਤਾਂ ਮੈਂ ਬਾਬਾ।
ਹਾਂ।
ਬੈਠ ਜਾਓ ਗੁਰੂ ਜੀ, ਬੈਠ ਜਾਓ।
ਕਲਯੁੱਗ ਹੀ ਚੱਲੀ ਜਾਂਦਾ ਮੇਰੇ ਤੇ ਤਾਂ ਦੇਖੋ।
ਤੈਨੂੰ ਦਿਆਂਗੇ ਇੱਕ ਬੁੰਡ ਬੰਦ ਸੀਗੀ।
ਹਾਂ।
ਪਰਵਾਹ ਨਾ ਮੰਨ।
ਸੱਚ ਸੱਚ ਬਤਾਣਾ।
ਹਾਂ, ਸੱਚ ਬੋਲੀਂ।
ਦੱਸਾਂਗੇ ਬਾਬਾ।
ਬਾਬੇ ਕਦੇ ਝੂਠ ਨਹੀਂ ਮਾਰਦੇ, ਜਿਹੜੀ ਗੱਲ ਮੂੰਹ ਤੇ ਹੋਈ ਉਹੀ ਦੱਸਾਂਗੇ।
ਭਗਤਾ, ਆਪਕੀ ਕਿਸਮਤ ਬਹੁਤ ਹਲਕੀ ਹੈ।
ਹਾਂ ਬਾਬਾ, ਹੈਗੀ ਆ ਤਾਂ।
ਉਹ ਤੇ ਮੱਥੇ ਤੋਂ ਹੀ ਪਤਾ ਲੱਗੀ ਜਾਂਦਾ ਏ, ਭੈਣ ਦੀ ਲੱਕੜ ਇੱਥੇ ਮੱਥਾ ਮਾਰੀ ਜਾਂਦਾ, ਹੁਣ ਕਿਸਮਤ ਹਲਕੀ ਹੋਊ ਤੇ ਤਾਂ ਹੀ ਫਿਰਦਾ।
ਮੈਂ ਤਾਂ
ਪੈਸਾ ਆਂਦਾ ਆਂਦਾ ਚੱਲ ਜਾਂਦਾ ਹੈ ਆਪਕਾ।
ਹਾਂ ਬਾਬਾ, ਪੈਸਾ ਨਹੀਂ ਆਉਂਦਾ।
ਅੱਛਾ, ਬੱਲੇ, ਮੈਂ ਦੇਖ ਲੈਣਾ ਹੱਥ ਫਿਰ।
ਹਾਂ, ਵੇਖੋ ਗੁਰੂ ਜੀ, ਕੀ ਕਹਿੰਦੀ ਹੈ ਕਿਸਮਤ।
ਹੱਥ ਤੇ ਦੇਖ ਲੈਣਾ, ਸਾਨੂੰ ਛੱਡ ਕੇ ਆ ਯਾਰ।
ਕਿੱਥੇ ਛੱਡ ਕੇ ਆਉਣਾ ਬਾਬਾ?
ਆਹ ਨਾਲ ਦੇ ਪਿੰਡ ਛੱਡ ਆਈਂ।
ਨਾ, ਬਾਹਲੀ ਦੂਰ ਨਹੀਂ ਪਿੰਡ?
ਉਹ ਨਾਲ ਤੇ ਖੜਾ ਮੀਰਪੁਰ।
ਛੱਡ ਆਵਾਂ।
ਕੋਹ ਤਾਂ ਹੈ ਭਗਤਾ।
ਤੁਸੀਂ ਮੇਰਾ ਹੱਲ ਕਰੋ, ਮੈਂ ਛੱਡ ਆਉਂਦਾ।
ਤੇਰਾ ਹੱਲ ਤੇ ਕਰ ਦਿਆਂਗੇ।
ਤੈਨੂੰ
ਦੇਖੋ ਗੁਰੂ ਜੀ, ਦੇਖੋ ਛੇਤੀ।
ਬੱਲੇ ਬੱਲੇ ਬੱਲੇ, ਤੇਰੇ ਤੇ ਬੜੇ ਅੰਦਰੂਨੀ ਰੋਗ ਨੇ।
ਅੱਛਾ ਬਾਬਾ ਯਾਰ।
ਮਾਇਆ ਕਿੱਥੋਂ ਖੜ ਜੇ?
ਖੜਦੀ ਨਹੀਂ ਮਾਇਆ ਤਾਂ।
ਇਹ ਤੇ ਫਿਰ ਤੈਨੂੰ ਵੱਡੀ ਗੱਲ ਬਣ ਚੱਲੀ ਏ।
ਹਾਂ।
ਹੋਰੋਂ ਕਰਿਆ ਕਰ।
ਕੀ?
पहला गुरु जी, इसके साथ बात खोल लो पैसे की।
ਆ ਪੈਸਾ 5100 ਰੁਪਿਆ ਲੱਗਣਾ ਹੈ।
5100 ਰੁਪਿਆ?
5100 ਰੁਪਿਆ।
ਇੰਨਾ ਮਹਿੰਗਾ?
हाँ भगता, हाँ, चादरा भी वही ਲਈ ਫਿਰਤੇ हैं हम तो।
ਐਂ ਕਰਿਆ ਕਰ, ਕੀੜਿਆਂ ਦੇ ਭੌਣ ਤੇ ਸੱਤ ਨਾਜਾ ਪਾਇਆ ਕਰ।
ਬਾਬਾ, ਪੈਸੇ ਤਾਂ ਹੈ ਹੀ ਨਹੀਂ, ਤੈਨੂੰ ਪਤਾ ਹੀ ਤਾਂ ਹੱਥ ਦਿਖਾਉਣਾ ਆਉਣ।
ਇਹ ਤੇ ਗੱਲ ਮੰਨ ਗਏ। ਉਰੋਂ ਕਰ।
ਹਾਂ।
ਸਾਡਾ 7-8 ਦਿਨਾਂ ਬਾਅਦ ਗੇੜਾ ਵੱਜਦਾ ਹੀ ਰਹਿੰਦਾ ਹੈ। ਫੇਰ ਦੇ ਦੀਂ ਕੋਈ ਅਸੀਂ ਤੈਨੂੰ ਲੈ।
ਕੋਈ ਕਣਕ ਦਾ ਗੱਟਾ ਦੇ ਦੀਂ ਭਗਤਾ।
ਹਾਂ, ਫੇਰ ਕਣਕ ਦਾ ਗੱਟਾ, ਚਲੋ ਮੈਂ ਤੈਨੂੰ ਚੁਕਾ ਦੇਣਾ, ਨਾਲ ਛੱਡ ਆਉਣਾ ਤੈਨੂੰ ਅੱਜ।
ਹਾਂ, ਚਲੋ ਫਿਰ ਚੱਲੀਏ, ਘਰ ਹੀ ਦੇਖ ਲਾਂਗੇ ਹੱਥ ਦਾ।
ਚਲੋ ਗੁਰੂ ਜੀ ਫਿਰ।
ਚਲੋ, ਚਲੋ।
ਆ ਜਾਓ।
ਆ ਜਾ ਫਿਰ, ਬੱਲੇ ਬੱਲੇ ਬੱਲੇ। ਬੱਲੇ ਬੱਲੇ ਬੱਲੇ। ਹੋਰ ਭਗਤਾ? ਚਲੋ ਵਧੀਆ।
ਠੀਕ ਹੈ।
ਵਧੀਆ ਗੁਰਮੁਖ।
ਆ ਜਾਓ, ਮੋਟਰਸਾਈਕਲ ਤੇ ਛੱਡ ਆਉਣਾ।
ਚਲੋ।
ਚੱਲ ਯਾਰ।